ਇਹ ਲੱਖਾਂ ਦੀ ਗਿਣਤੀ 'ਚ ਵੀ ਲੋਕ ਹੁੰਦੇ ਆ ਪਰ ਜਿਹੜਾ ਨਜ਼ਾਰਾ ਬੋਰਡ ਥੱਲੇ ਆਉਂਦਾ ਹੈ ਜਿਹੜਾ ਆ ਲੋਕਾਂ ਨਾਲ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਦਾ ਨਜ਼ਾਰਾ ਆਉਂਦਾ ਜਿਵੇਂ ਕੋਈ ਕੁੜੀ ਜਿੰਨੇ ਮਰਜੀ ਵੱਡੇ ਘਰੇ ਵਿਆਹੀ ਜਾਵੇ ਉਹਦੀ ਇੱਕੋ ਹੀ ਅਰਦਾਸ ਹੁੰਦੀ ਹੈ ਵੀ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਇਹ ਪੇਕੇ ਨੇ ਤੇ ਜਦੋਂ ਤੁਹਾਡੇ ਵੱਲੋਂ ਪਿੰਡ ਵੱਲੋਂ ਕੋਈ ਸੁਖ ਸੁਨੇਹਾ ਆਉਂਦਾ ਮੈਨੂੰ ਖੁਸ਼ੀ ਹੋ ਜਾਂਦੀ ਹੈ ਕੱਲ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਕਹਿੰਦੇ ਵੀ ਪਿੰਡੋਂ ਬਹੁਤ ਵੋਟਾਂ ਪਈਆਂ ਮੈਂ ਕਿਹਾ ਮੈਂ ਤਾਂ ਕਦੇ ਵੋਟਾਂ ਮੰਗਣ ਜਾਂਦਾ ਨਹੀਂ ਪਿੰਡ ਪਿੰਡ ਵਾਲੇ ਆਪ ਹੀ ਪਾਉਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੁੱਤ ਹੈ ਸਾਡਾ ਭਤੀਜਾ ਹੈ ਕਿਸੇ ਦਾ ਮੈਂ ਚਾਚਾ ਕਿਸੇ ਦਾ ਮੈਂ ਪੋਤਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਵਾਲੇ ਲੋਕ ਇੰਨਾ ਪਿਆਰ ਕਰਦੇ ਆ ਨਹੀਂ ਤਾਂ ਮੈਂ ਵੀ ਪੂਰੀ ਦੁਨੀਆ 'ਚ 17 17 ਸਾਲ ਦਾ ਸੀ ਜਦੋਂ ਤੋਂ ਘੁੰਮੀ ਜਾਣਾ ਪਿੰਡਾਂ 'ਚ ਜਿਹੜੇ ਵੱਡੇ ਖਿਡਾਰੀ ਜਾਂ ਵੱਡੇ ਕਲਾਕਾਰ ਜਾਂ ਵੱਡੇ ਲੀਡਰ ਉਹਨਾਂ ਆਪਣੇ ਪਿੰਡਾਂ 'ਚ ਵੜਨਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਜਦੋਂ ਉਹਦਾ ਕਾਰਨ ਇੱਕ ਹੁੰਦਾ ਜਦੋਂ ਉਹ ਆਉਂਦੇ ਨੇ ਨਾ ਪਿੰਡਾਂ 'ਚ ਉਹ ਵੱਡੇ ਬਣ ਕੇ ਆਉਂਦੇ ਆ ਲੋਕ ਕਹਿੰਦੇ ਯਾਰ ਤੂੰ ਸਾਡੇ ਨਾਲ ਤਾਂ ਗੁੱਲਜੰਨਾ ਖੇਡਦਾ ਰਿਹਾ ਤੂੰ ਯਾਰ ਹੁਣ ਤੂੰ ਵੱਡਾ ਬਣ ਗਿਆ ਉਹਨੂੰ ਕਾਲੇ ਸ਼ੀਸ਼ਿਆਂ ਦੀ ਗੱਡੀ 'ਚ ਆਏਗਾ ਹੁਣ ਤੂੰ ਐਨਕਾ ਲਾਏਗਾ ਉਹ ਗੱਲਾਂ ਜਿਹੜੀਆਂ ਨੇ ਫਿਰ ਉਹ ਲੋਕਾਂ ਨੂੰ ਤੋੜ ਦਿੰਦੀਆਂ ਨੇ ਉਹ ਸੋ ਇਸ ਕਰਕੇ ਜੜਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ ਮੈਂ ਸਾਰਿਆਂ ਨੂੰ ਕੱਲੇ-ਕੱਲੇ ਨੂੰ ਜਾਣਦਾ ਮੈਂ ਜਿਹੜੇ ਤੁਸੀਂ ਸਾਹਮਣੇ ਬੈਠੇ ਹੋ ਸੋ ਤੁਹਾਡੀ ਸੁੱਖ ਸ਼ਾਂਤੀ ਵਾਸਤੇ ਕਿਉਂਕਿ ਬਹੁਤ ਵੱਡੇ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੋਈ ਹੈ 3.5 ਕਰੋੜ ਲੋਕਾਂ ਦਾ ਜਿਹੜਾ ਖਿਆਲ ਰੱਖਣਾ ਹੈ ਉਹ ਚੋਂ ਮਜ਼ਦੂਰ ਵੀ ਨੇ ਦਿਹਾੜੀ ਵਾਲੇ ਵੀ ਨੇ ਕਿਸਾਨ ਵੀ ਨੇ ਖੇਤ ਮਜ਼ਦੂਰ ਵੀ ਨੇ ਮੁਲਾਜ਼ਮ ਵੀ ਨੇ ਉਹਦੇ ਚ ਰੇੜੀ ਵਾਲੇ ਵੀ ਨੇ ਦੁਕਾਨਦਾਰ ਵੀ ਨੇ ਵਪਾਰੀ ਵੀ ਨੇ ਵੱਡੇ ਵਪਾਰੀ ਵੀ ਨੇ ਹਰ ਕਿਸਮ ਦਾ ਬੰਦਾ ਇਸ 3.5 ਕਰੋੜ ਦੇ ਪੰਜਾਬ ਦੇ ਪਰਿਵਾਰ ਦੇ ਵਿੱਚ ਹੈ ਉਸ ਪਰਿਵਾਰ ਦਾ ਮੁਖੀ ਦੇ ਤੌਰ ਤੇ ਮੇਰੀ ਜਿੰਮੇਵਾਰੀ ਲੱਗੀ ਹੋਈ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਹਰੇਕ ਨੂੰ ਜਿਵੇਂ ਲਾਣੇਦਾਰ ਜਿਹੜਾ ਹੈ ਉਹ ਪਰਿਵਾਰ ਚ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ ਵੀ ਘਰ ਵੀ ਚਲਾਉਣਾ ਉਹਨੇ ਨਾਲ ਉਹ ਇਹ ਵੀ ਦੇਖਦਾ ਰਹਿੰਦਾ ਕਿ ਫਸਲ ਚੋਂ ਕਿੰਨੇ ਪੈਸੇ ਆਉਣਗੇ ਤੇ ਘਰ ਤੇ ਕਰਜ਼ਾ ਕਿੰਨਾ ਕੁ ਹੋ ਗਿਆ ਹੁਣ ਗਾਹਾਂ ਵਾਲੀ ਫਸਲ ਕਿੰਨੇ ਕੁ ਦੀ ਹੋ ਜਾਊਗੀ ਕਿੰਨੇ ਕੁ ਨਾਲ ਆਪਣਾ ਸਰਦਾ ਕਿੰਨੇ ਕੁ ਨਾਲ ਆਪਣਾ ਜਿਹੜਾ ਚਾਦਰ ਕਿੱਡੀ ਕਾ ਉਸ ਹੱਬ ਨਾਲ ਘਰ ਚ ਲਾਉਂਦਾ ਉਹ ਚੰਗਾ ਲਾਣੇਦਾਰ ਜਿਹੜਾ ਉਹ ਘਰ ਨੂੰ ਗਾਹਾਂ ਵਧਾ ਦਿੰਦਾ ਜੇ ਕਿਤੇ ਘਰ ਦੇ ਵਿੱਚ ਫੁੱਟ ਪੈ ਜੇ ਦੋ ਤਿੰਨ ਮੁੰਡੇ ਹੋਣ ਉਹ ਉਹਨਾਂ ਚੋਂ ਇੱਕ ਕਦਾ ਮੂੰਹ ਕਿਸੇ ਕਿਸੇ ਪਾਸੇ ਨੂੰ ਹੋਵੇ ਇੱਕ ਕਦਾ ਕਿਸੇ ਪਾਸੇ ਨੂੰ ਉਹ ਘਰ ਬਰਬਾਦ ਹੁੰਦੇ ਵੀ ਦੇਖੇ ਆਪਾਂ ਨੇ ਵੀ ਉਹਨਾਂ ਦਾ ਘਰ ਯਾਰ ਬੜਾ ਵਧੀਆ ਸੀ ਬਸ ਜਦੋਂ ਫਲਾਨੇ ਨੇ ਤਾਂ ਢਿੱਡ ਬਨ ਕੇ ਗੁਜ਼ਾਰਾ ਕਰਕੇ ਜ਼ਮੀਨ ਬਣਾਤੀ ਸੀ ਪਰ ਜਰ ਲਾਹਤ ਮਾੜੀ ਨਿਕਲਈ ਐਦਾਂ ਨਹੀਂ ਵੀ ਆਪਣੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਆਉਂਦੀਆਂ ਨੇ ਸੋ ਪਿੰਡਾਂ ਦੀ ਜਿਹੜੀ ਤਰੱਕੀ ਆ ਉਹ ਏਕੇ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਐ ਜਿਹੜੇ ਪਿੰਡਾਂ 'ਚ ਏਕਾ ਆ ਉਹ ਪਿੰਡਾਂ ਨੂੰ ਤਰੱਕੀ ਕਰ ਦੋ ਕੋਈ ਨਹੀਂ ਰੋਕ ਸਕਦਾ ਜਿਹੜੇ ਪਿੰਡਾਂ 'ਚ ਫੋਟਾ ਹੈ ਢੜੇਬੰਦੀ ਹੈ ਉਹ ਪਿੰਡ ਦਾ ਹੀ ਨੁਕਸਾਨ ਹੁੰਦਾ ਜੀ ਇਹਨਾਂ ਦਾ ਕੁਝ ਨਹੀਂ ਜਾਂਦਾ ਲੀਡਰਾਂ ਦਾ ਮੈਂ ਪਹਿਲੇ ਦਿਨੋਂ ਕਾਸਟਾਂ 'ਚ ਕਹਿੰਦਾ ਰਿਹਾ ਇਹਨਾਂ ਦਾ ਕੁਝ ਨਹੀਂ ਜਾਂਦਾ ਤਾਂ ਲੜਾ ਕੇ ਤੁਰ ਜਾਂਦੇ ਨੇ ਗੰਡਾਸੇ ਆਪਾਂ ਚੱਕੀ ਫਿਰਦੇ ਰਹਨੇ ਆ ਇੱਕ ਦੂਜੇ ਦੇ ਬਰਾਤਾਂ ਚੜਨੋਂ ਹਟ ਜਾਂਦੇ ਆ ਅਕਾਲੀਆਂ ਦੀ ਬਰਾਤ ਹੈ ਕਾਂਗਰਸੀਆਂ ਦੀ ਬਰਾਤ ਹੈ ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਆ ਉਹਨਾਂ ਦਾ ਭੋਗ ਹੈ ਉਹਨਾਂ ਦਾ ਭੋਗ ਹੈ ਆਪੋਂ ਉੱਥੇ ਭੈੰਦ ਨੇ ਚੰਡੀਗੜ੍ਹ ਆਪਾਂ ਨੂੰ ਲੜਾ ਜਾਂਦੇ ਨੇ ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ ਥੋੜੀ ਤਰੱਕੀ ਦਾ ਥੋੜੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਇੱਕਾ ਰੱਖੋ ਜਵਾਕਾਂ ਨੂੰ ਪੜ੍ਹਾਓ ਪੜ੍ਹਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆ। ਸਕੂਲ ਵਧੀਆ ਮਿਲਣਗੇ, ਮਾਸਟਰ ਵਧੀਆ ਮਿਲਣਗੇ, ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਨੇ ਆ। ਸਿੰਗਾਪੁਰ ਤੋਂ, ਫਿਨਲੈਂਡ ਤੋਂ, ਅਹਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਿਵਾ ਕੇ ਲਿਆਉਨੇ ਆ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ, ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ ਤੇ ਜਵਾਕਾਂ ਨੂੰ ਇਹ ਕਹਿੰਨੇ ਆ ਕਿ ਟੈਸਟ ਦੇਦਾ, ਚਾਹੇ ਸਾਡੇ ਪਿੰਡ ਦਾ ਹੈ, ਚਾਹੇ ਜਿਹੜੇ ਮਰਜ਼ੀ ਪਿੰਡ ਦਾ ਹੈ, ਜੇ ਤੇਰੇ ਨੰਬਰ ਆ ਗਏ, ਤੈਨੂੰ ਕੋਈ ਨਹੀਂ ਰੋਕ ਸਕਦਾ, ਸਰਕਾਰ ਦੀ ਚਿੱਠੀ ਕਰੇ ਆਉਂਦੀ ਹੈ। ਕਈ ਵਾਰੀ ਉੱਥੇ ਨੌਕਰੀ ਵੰਡਣ ਦਾ ਸਮਰੋਹ ਹੁੰਦਾ ਹੈ ਕਈ ਵਾਰੀ ਚੰਡੀਗੜ੍ਹ ਕਈ ਬਲਵਦੀਆਂ ਮੈਂ ਪੁੱਛ ਲੈਣਾ ਕਈ ਵਾਰੀ ਜਾ ਆਪ ਹੀ ਦੱਸ ਦਿੰਦੇ ਬਾਈ ਜੀ ਮੈਂ ਸਤੋਜ ਤੋਂ ਮੈਂ ਕਿਹਾ ਤੂੰ ਕਿੰਨਾ ਦਾ ਕਿਹੜੇ ਪਰਿਵਾਰ ਚੋਂ ਹੈ ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚੋਂ ਮਿਲੇ ਸੀ ਮੈਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਬਹੁਤ ਮਿਲਦੇ ਮੈਨੂੰ ਪਤਾ ਨਹੀਂ ਹੁੰਦਾ ਪਰ ਉਹ ਵੀ ਉਹ ਸਤੋਜ ਦਾ ਹੈ ਕਈ ਵਾਰੀ ਗਾਹਾਂ ਵਾਲੀ ਪੀੜ੍ਹੀ ਨੂੰ ਮੈਂ ਘਟ ਜਾਣਦਾ ਪਰ ਖੁਸ਼ੀ ਹੁੰਦੀ ਹੈ ਫਿਰ ਮੈਂ ਪੁੱਛ ਲੈਣਾ ਕੁਝ ਪਾਰਸ਼ ਪੁੱਛਤਾ ਨਹੀਂ ਲਈ ਕਿਤੇ ਪਿੰਡ ਦਾ ਕਰਕੇ ਤੈਨੂੰ ਨੌਕਰੀ ਲੈ ਕੇ ਨਾ ਜੀ ਮੈਂ ਪੇਪਰ ਦੇ ਕੇ ਮੇਰੇ ਐਨੇ ਨੰਬਰ ਆਏ ਨੇ ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ ਹੁਣ ਮੈਂ ਤੀਜੀ ਲੈਣ ਲੱਗਿਆ ਸੋ ਜਿੰਨੇ ਵੀ ਇਸ ਵਕਤ মিডিਆ ਰਾਹੀਂ ਸੁਣ ਰਹੇ ਹੋਣਗੇ ਲੋਕ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ ਜਿੰਨੀਆਂ ਮੇਰੀਆਂ ਮਾਵਾ ਮੇਰੀਆਂ ਚਾਚੀਆਂ ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ ਜਿੰਨੇ ਉਹਨਾਂ ਦੇ ਜਵਾਕ ਪਿਆਰੇ ਨੇ ਓਨੇ ਹੀ ਮੈਨੂੰ ਸਾਰੇ ਪੰਜਾਬ ਦੇ ਕੱਲ-ਕੱਲੇ ਪਿੰਡ ਦੇ ਕੱਲ-ਕੱਲੇ ਕਸਬੇ ਦੇ ਸ਼ਹਿਰ ਦੇ ਲੋਕ ਪਿਆਰੇ ਨੇ ਮੇਰੇ ਲਈ ਕੋਈ ਐ ਹੋਰ ਆਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਆਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਉੱਡਣਾ ਚਾਹੁੰਦੇ ਆ ਅਸਮਾਨਾਂ ਤੇ ਤੇ ਉਹਨਾਂ ਨੂੰ ਮੈਂ ਕਿਸੇ ਹੋਰ ਆਖ ਨਾਲ ਦੇਖਾਂ ਇਹ ਹੋ ਨਹੀਂ ਸਕਦਾ ਤੇ ਮੈਂ ਤਾਂ ਬਚਪਨ ਤੋਂ ਇੱਥੇ ਮੈਂ ਸਾਂ ਵਿਚਾਰਦੇ ਰਹੇ ਆ ਇੱਥੇ ਸਾਈਕਲ ਤੇ ਐਸੇ ਆਹੀ ਸੜਕ ਹੁੰਦੀ ਸੀ ਉਹ ਤਾਂ ਹੋਰ ਸੜਕ ਹੁੰਦੀ ਨਹੀਂ ਸੀ ਸਕੂਲ ਵੀ ਜਾਂਦੇ ਰਹੇ ਆ ਤੁਹਿਤ ਕਰਕੇ ਮੈਂ ਇਹਹੀ ਕਹਿਣਾ ਚਾਹੁੰਦਾ ਕਿ ਏਕਾ ਰੱਖੋ ਜਵਾਕਾਂ ਨੂੰ ਪੜਾ ਲਓ ਕਿਉਂਕਿ ਜ਼ਮੀਨਾਂ ਨੇ ਘਟਣਾ ਹੈ ਜੇ ਕੋਈ ਬੰਦਾ ਘਰ ਤੇ ਜ਼ਮੀਨ ਨਹੀਂ ਵੀ ਵੇਚੂਗਾ ਤਾਂ ਦੋ ਪਾਈਆਂ ਚ ਤਾਂ ਵੰਡੀ ਜਾਊਗੀ ਨਾ ਫਿਰ ਗਾ ਉਹਨਾਂ ਦੇ ਬੱਚੇ ਹੋਣਗੇ ਉਹਨਾਂ ਚ ਫੇਰ ਦੋ ਦੋ ਤਿੰਨ ਤਿੰਨ ਇਸਿਆ ਚ ਵੰਡੀ ਜਾਊਗੀ ਉਹ ਵਿੱਗਿਆਂ ਤੇ ਆ ਗਈ ਹੁਣ ਕਿੱਲਿਆਂ ਤੋਂ ਚੱਲੀ ਹੋਈ ਸੀ ਹੁਣ ਵਿੱਗਿਆਂ ਤੇ ਆ ਗਈ ਇਹ ਇਹ ਕਿਥੇ ਇਹ ਇਹਦੇ ਵਾਸਤੇ ਆਪਾਂ ਨੂੰ ਇਹੀ ਹੈ ਕਿ ਜਵਾਨਾਂ ਨੂੰ ਪੜਾ ਲਓ ਕੁਆਲਿਟੀ ਐਜੂਕੇਸ਼ਨ ਪੰਜਾਬ ਚ ਅਵੇਲੇਬਲ ਹੈ ਤੇ ਪੜਾ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ ਤੇ ਦੁਨੀਆ ਤਰੱਕੀ ਕਰਦੀ ਅਮਰੀਕਾ ਕੈਨੇਡਾ ਚ ਕਿਹੜਾ ਖੇਤੀ ਹੁੰਦੀ ਹੈ ਜੀ ਬਰਫ ਹੀ ਪਈ ਰਹਿੰਦੀ 6-6 ਮਹੀਨੇ ਆਪਾਂ ਫੇਰ ਵੀ 40-40 ਲੱਖ ਦੇ ਕੇ ਉਧਰ ਨੂੰ ਜਾਂਦੇ ਆ ਕਿਉਂਕਿ ਉਹਨਾਂ ਨੇ ਆਪਦੇ ਜਵਾਨਕ ਪੜਾ ਲਏ ਉਹਨਾਂ ਨੇ ਜਵਾਨਾਂ ਨੂੰ ਜ਼ਮੀਨਾਂ ਤੋਂ ਜਾਂ ਕਿਸੇ ਜਿਹਨੇ ਖੇਤੀ ਤੇ ਡਿਪੈਂਡਡ ਆ ਠੀਕ ਹੈ ਖੇਤੀ ਵੀ ਰਹੂਗੀ ਸਾਡਾ ਜੱਦੀ ਪੁਸ਼ਟੀ ਕੀਤਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਆਪ ਗੁਰੂ ਸਾਹਿਬ ਨੇ ਖੇਤੀ ਕੀਤੀ ਜ਼ਿੰਦਗੀ ਦੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਚ ਉਹ ਸਾਡਾ ਜੱਦੀ ਪੁਸ਼ਟੀ ਸਾਡੇ ਖੂਨ ਚ ਹੈ ਪਰ ਨਾਲ-ਨਾਲ ਕੋਈ ਹੋਰ ਕਿਤੇ ਕੋਈ ਹੋਰ ਨੌਕਰੀਆਂ ਅੱਜ ਮੈਂ ਹੁਣ ਭੈਣ ਜੀ ਚੁੱਪ ਕਰ ਜਾਈ ਹਾਂ ਜੀ ਸੁਣ ਲਓ ਸਾਰੇ ਨੂੰ ਮਿਲਣਗੇ ਮੁੱਖ ਮੰਤਰੀ ਮੈਂ ਮਿਲ ਕੇ ਜਾਊਂਗਾ ਹਾਂ ਸੁਣ ਦੀ ਕਰਤਾ ਜੇ ਸਾਰੇ ਨਿਕਲ ਪਏ ਹਾਂ ਜੀ ਸੋ ਮੈਂ ਇਹੀ ਕਹਿਣਾ ਅੱਜ ਮੈਂ 550 ਮਿੰਨੀ ਬੱਸਾਂ ਦੇ ਪਰਮਿਟ ਦੇ ਕੰਮ ਜਿਦੇ ਚੋਂ 350 ਪਰਮਿਟ ਨਵੇਂ ਨੇ ਉਹਨਾਂ ਨੇ ਅਪਲਾਈ ਕਰਤਾ ਪਰਮਿਟ ਮਿਲ ਗਏ ਕੋਈ ਸ਼ਿਫਾਰਿਸ਼ ਨਹੀਂ ਕੁਝ ਨਹੀਂ ਪਿੰਡਾਂ 'ਚ ਬੱਸਾਂ ਆਉਣ ਦਾ ਰਵਾਜ ਹੀ ਖਤਮ ਹੋ ਗਿਆ ਜੀ ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ ਹੁਣ ਤਾਂ ਪੁਲ ਵੀ ਬਣ ਗਿਆ ਉਹ ਤਾਂ ਇਧਰ ਨੂੰ ਵੀ ਸੜਕ ਬਣ ਗਈ ਹੀਰੋਆਂ ਵਾਲੇ ਪਾਸੇ ਨੂੰ ਹੁਣ ਤਾਂ ਵੀਰ ਵਾਲਾ ਢੈਪੀ ਵਾਲੇ ਪਾਸੇ ਵੀ ਸੜਕ ਬਣ ਗਈ ਬੱਸਾਂ ਦੇ ਹਾਰਨ ਮਾਰ ਦੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨਾਂ ਵਾਲੀ ਆ ਗਈ ਚਾਹ ਧਰ ਲਓ ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ ਮੈਂ ਕਿਹਾ ਟਾਈਮ ਤੇ ਆਇਆ ਕਰੋ ਇਹ ਮੈਨਾਂ ਚਾਹ ਲੇਟ ਕਰਾ ਦੇ ਲੋਕਾਂ ਦੀ ਹੁੰਦਾ ਸੀ ਨਾ ਆਪਣੀ ਤਿੰਨਾਂ ਵਾਲੀ ਆ ਗਈ ਸੋਇਸ ਕਰਕੇ ਉਹ ਰਵਾਜ ਹੀ ਖਤਮ ਕਰਤਾ ਜੀ ਟਰਾਲੀਆਂ ਤੇ ਲੰਮਕ ਲੰਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ ਅਸੀਂ ਬੱਸਾਂ ਲਾਵਾਂਗੇ ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ ਬੱਸਾਂ ਬੱਸਾਂ ਚ ਕੀ ਹੈ ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ ਸਪੇਅਰ ਪਾਰਟ ਵਾਲੇ ਕਿੰਨੇ ਨੂੰ ਕੰਮ ਮਿਲੂਗਾ ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜ਼ਮਪਸ਼ਨ ਹੋਊਗੀ ਸਰਕਲ ਘੁੰਮੂਗਾ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ ਸਰਕਾਰ ਤੁਹਾਨੂੰ ਸਹਾਇਤਾ ਦੇਊਗੀ ਸਰਕਾਰ ਤੁਹਾਨੂੰ ਦੱਸੂਗੀ ਕਿ ਕਿਵੇਂ ਕੰਮ ਕਰਨਾ ਹੈ ਕਿਹੜੀਆਂ ਸਕੀਮਾਂ ਨੇ ਜਿਹੇ ਤੁਸੀਂ ਕੰਮ ਕਰ ਸਕਦੇ ਹੋ ਸੋ ਮੈਨੂੰ ਬੜੀ ਖੁਸ਼ੀ ਆਪਦੇ ਪਿੰਡ ਆ ਕੇ ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ ਮੈਂ ਕੋਈ ਪਿੰਡ ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ ਸਾਰੇ ਤੁਸੀਂ ਸਿਆਣੇ ਹੋ ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲੇ ਹੈ ਪ੍ਰਮਾਤਮਾ ਨੇ ਦਿੱਤਾ ਹੈ ਤਾਂ ਉਸ ਮੌਕੇ ਨੂੰ ਇਸ ਕਰਕੇ ਠਾਈਏ ਕਿ ਫਾਇਦਾ ਦੇ ਕੇ ਆਪਾਂ ਤਰੱਕੀਆਂ ਕਰੀਏ ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ ਮੈਂ ਧਰਮਗੜ ਨੂੰ ਮੈਂ ਗੰਡੂਆਂ ਨੂੰ ਫਤੇਗੜ ਨੂੰ ਪਾਟਿਆਂ ਵਾਲੀ ਨੂੰ ਗੜੱਦੀ ਨੂੰ ਦੋਦੜੇ ਨੂੰ ਭਾਦਰੇ ਨੂੰ ਇਧਰੋਂ ਝਾੜੋਂ ਵੀਰ ਸ਼ੇਰੋਂ ਢੈਪੀ ਜਿੱਥੇ ਜਿੱਥੇ ਮਰਜੀ ਵਾਲੇ ਆ ਜਾਣ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ ਮੇਰੇ ਵਾਸਤੇ ਸਾਰੇ ਇੱਕੋ ਜ ਆਪਣੇ ਰਿਸ਼ਤੇਦਾਰੀਆਂ ਨੇ ਸਾਰੇ ਨਾਲ ਇੱਕੋ ਪਤਣ ਦਾ ਪਾਣੀ ਪੀਂਨੇ ਆ ਕਿੱਡਾ ਹੈ ਪੰਜਾਬ ਐਡਾ ਕ ਪੰਜਾਬ ਹੈ ਤਿੰਨ ਘੰਟਿਆਂ ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ ਜਿੱਦੋਂ ਨੂੰ ਮਰਜੀ ਤੋ ਜੋ ਤਿੰਨ ਘੰਟਿਆਂ ਦਾ ਪੰਜਾਬ ਹੈ ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ ਵੱਡੇ ਵੱਡੇ ਮੰਤਰੀ ਮਿਲਦੇ ਆ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ ਮੇਰੀ ਵੀ ਛਾਪੀ ਚੌੜੀ ਹੋ ਜਾਂਦੀ ਆ ਫਿਰ ਤੇ ਜਦੋਂ ਮੈਂ ਪਿੰਡ ਦਾ ਜਦੋਂ ਮੈਂ ਪਿੰਡ ਦਾ ਨਾਮ ਲੈ ਰੰਨਾ ਤਾਂ ਤੁਹਾਡਾ ਵੀ ਕੱਦ ਵਾ ਜਾਂਦਾ ਪਰ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ ਸਾਡਾ ਮੁੰਡਾ ਸਾਡਾ ਜਮਾਕ ਹੈ ਇਹੀ ਫਰਕ ਹੈ ਅਕਾਲ ਦਾ ਟੀਵੀ ਤੇ ਚੱਲੀ ਜਾਂਦਾ ਕੋਲ ਨੂੰ ਸਤਾਉ ਜਾਣਗੇ ਮੁੱਖ ਮੰਤਰੀ ਮੈਂ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ ਠੀਕ ਹੈ ਨਾ ਸੋਇਸ ਕਰਕੇ ਅ ਆਪਾਂ ਕਹਿੰਦੇ ਹੁੰਦੇ ਆ ਪਿੰਡ ਚ ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੜਤਾ ਬਈ ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ ਮੱਖਣ ਖੇਡਦਾ ਬਹੁਤ ਵਧੀਆ ਹੈ ਹੈ ਨਾ ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ ਹੈ ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ ਹੈ ਤੇ ਜਿੱਦਦਰ ਵੀ ਮੌਕਾ ਮਿਲਦਾ ਜਵਾਕ ਦਾ ਜਿੱਦਰ ਨੂੰ ਮਨ ਹੈਗਾ ਉਹਨੂੰ ਉਧਰ ਤਰੱਕੀ ਕਰਨ ਦੋ ਮੈਨੂੰ ਉਮੀਦ ਹੈ ਕਿ ਇਹ ਜਿਹੜੇ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜੂਗਾ ਫੌਜ ਦੇ ਵਿੱਚ ਕੀ ਹੁੰਦਾ ਜਦੋਂ ਫੌਜ ਪਰੇਡ ਹੁੰਦੀ ਹੈ ਨਾ ਜਿਹੜਾ ਸਭ ਲਾਈਨ 'ਚ ਜਾਂਦੇ ਨੇ ਉਹ ਪਰੇਡ ਦੇ ਵਿੱਚ ਜਿਹੜਾ ਸਭ ਤੋਂ ਅੱਗੇ ਹੁੰਦਾ ਸਾਰੇ ਜਾਣਿਆਂ ਦੀ ਨਿਗਾਹ ਉਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਰ ਲਾਇਆ ਹੈ ਵੀ ਇਹ ਵੀ ਚੜਾਈ ਹੈ ਸਭ ਤੋਂ ਜਿਹੜਾ ਮਾਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਦੇ ਦੇਖਦੇ ਹੁੰਦੇ ਨੇ ਵੀ ਉਹ ਤਾਂ ਯਾਰ ਰਿਹਾ ਖਹਿ ਜਾ ਹੈਗਾ ਕੰਮ ਵੀ ਤਾਂ ਮਾਗਰ ਲਾਇਏ ਨੇ ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜੇਗੇ ਪਿੱਛੇ ਮੁੜ ਉਹ ਸਾਰੇ ਐਂ ਮੁੜ ਜਾਂਦੇ ਨੇ ਉਹ ਜਿਹੜਾ ਸਭ ਤੋਂ ਮਾਗਰ ਲਾਉਂਦਾ ਮੂਰੇ ਹੋ ਜਾਂਦਾ ਉਹ ਜਾਂਦਾ ਹੁੰਦਾ ਫਿਰ ਉਹਦੇ ਕੋ ਨਹੀਂ ਦੇਖੀ ਜਾਂਦੇ ਨੇ ਉਹ ਆਓਏ ਉਹ ਮੈਂ ਨਾ ਉਹ ਇਹਨਾਂ ਦਾ ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਾਗਰ ਲਾਈ ਰੱਖਿਆ ਵੀ ਮਾਗਰ ਪਿੱਛੇ ਰਹਿ ਗਏ ਪਿੱਛੇ ਰਹਿ ਗਏ ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ ਪਿੱਛੇ ਮੁੜ ਆਪਣਾ ਪਿੰਡ ਮੋੜੇ ਆ ਗਿਆ ਆਪਰਾਪਣੇ ਹੁਣ ਸਭ ਤੋਂ ਮੂਰੇ ਆ ਗਿਆ ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦ ਨੇ ਆ ਪਿੰਡ ਆ ਓ ਮੇ ਪਾਇਨੇ ਆ ਆ ਫੇਰੂਆਣੇ ਵਾਲਾ ਖੇਤ ਆ ਨਾੜੇ ਵਾਲਾ ਆ ਕੱਸੀ ਵਾਲਿਆ ਛੱਪੜ ਵਾਲੇ ਢੱਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ ਇਹ ਇੱਕ ਮਤਲਬ ਕੁਦਰਤ ਹੈ ਜੀ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਆਪਣੇ ਕਹਿੰਦੇ ਸਿਆਣੇ ਕਿ ਨੀਤਾਂ ਨੂੰ ਮਰਾਦਾ ਹੁੰਦੀਆਂ ਨੇ ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ ਸਾਰਿਆਂ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਤਵਾਰ ਸੱਜਣ ਖੜੇ ਨੇ ਹਾਲੇ-ਦੋਲ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ ਤਰਮਗੜ ਤੋਂ ਜਿਕੇਪੜ ਤੋਂ ਔਰ ਜਿੱਤਦੀਆਂ ਬਹੁਤ-ਬਹੁਤ ਵਧਾਈਆਂ ਤੁਹਾਨੂੰ ਤੇ ਉਹਦਾ ਹੁਣ ਉਹ ਤੇ ਵੱਡੇ-ਵੱਡੇ ਚੈਨਲਾਂ ਤੇ ਚੱਲੀ ਜਾਂਦਾ ਕਹਿੰਦੇ ਇੱਕ ਵੋਟ ਕੌਣ ਪਾ ਗਿਆ ਮੈਂ ਕਿਹਾ ਯਾਰ ਮੈਂ ਜਾਣਾ ਕੱਲ ਨੂੰ ਪਿੰਡ ਐਵੇਂ ਨਾ ਲੜ ਪੈਣਾ ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ ਮੈਂ ਕਿਹਾ ਚਲ ਕੋਈ ਨਹੀਂ ਯਾਰ ਕਦੀ ਤਾਂ ਕੋਈ ਨਹੀਂ ਚਲੋ ਹਨਾ ਕੁਝ ਨਹੀਂ ਕੋਈ ਸਾਰੇ ਇੱਕ ਦਾ ਹੱਕ ਹੈ ਹਰੇਕ ਦਾ ਪਰ ਐ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ ਟੀਵੀ ਤੇ ਮੈਂ ਕੱਲ ਦੇਖ ਰਿਹਾ ਸੀ ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਨੇ ਫੋਨ ਆਇਆ ਸੀ ਕਹਿੰਦੇ ਜੀ ਬੰਦਾ ਲੱਭਿਆ ਉਹ ਮੈਂ ਕਿਹਾ ਜੀ ਇਹ ਜਾਂਚ ਜਾਰੀ ਹੈ ਮੈਂ ਕੋਈ ਗਲਤੀ ਗੁਲਤੀ ਨਹੀਂ ਪਾ ਗਿਆ ਹੁਣਾ ਨਹੀਂ ਸਾਡੇ ਤਾਂ ਨਹੀਂ ਹੈਗਾ ਇਹ ਜਾ ਕੋਈ ਹਨਾ ਚਲੋ ਕੋਈ ਨਹੀਂ ਤੇ ਬਹੁਤ-ਬਹੁਤ ਵਧਾਈਆਂ ਤੁਹਾਨੂੰ ਜਿਉਂਦੇ ਵਾਸਤੇ ਰਹੋ ਤਰੱਕੀਆਂ ਕਰੋ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ ਰਿਸ਼ਤੇਦਾਰੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਦੱਸੋ ਪੜੋ ਨੰਬਰ ਲਓ ਨੌਕਰੀਆਂ ਲਓ ਤਰੱਕੀਆਂ ਕਰੋ ਇੱਕ ਨੌਕਰੀ ਮਿਲ ਗਈ ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ ਉਹ ਦੂਗਾਂਹ ਵਾਲੀ ਨੌਕਰੀ ਵਾਸਤੇ ਪੜਨਾ ਸ਼ੁਰੂ ਕਰ ਦਿਓ ਉਹ ਮਿਲ ਜੂਗੀ ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦਿਓ ਉੱਥੇ ਉਹਨੂੰ ਮਿਲ ਜੂਗੀ ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ 58000 ਨੌਕਰੀਆਂ ਹੁਣ ਤੱਕ ਦੇ ਚੁੱਕੇ ਆ ਪਾਣੀ ਆ ਗਿਆ ਕੱਸੀਆਂ ਦਾ ਉਹੀ ਪਾਣੀ ਹੈ ਗੁਲਾਬ ਜੀ ਜਿਹ ਪਹਿਲਾਂ ਉੱਥੇ ਨੌਂ ਦੇ ਹੁੰਦੇ ਸੀ ਹੈਨਾ ਹਾਂਜੀ ਮਿੰਦੂ ਜੀ ਇੱਥੇ ਦਾ ਦੋ ਕੌਣ ਦਾ ਦੇ ਖੜ ਕੇ ਦਾ ਦੇ ਹਾਂ ਆਜੂਗਾ ਇਧਰ ਵੀਰ ਵਾਲੇ ਪਾਸੇ ਹੈ ਕਾਦੀ ਐ ਨਸੀ ਹੈ ਕਾਦੀ ਐ ਨਸੀ ਹੈ ਹੈ ਹੋ ਗਿਆ ਜੀ ਹੋ ਗਿਆ ਕੰਮ ਤੁਹਾਡਾ ਲੇ ਲਈ ਤੁਹਾਡੇ ਦਰਵਾਜ਼ੀ ਲੈ ਲਈ ਕੀ ਕੀ ਬਣਾਉਂਦੀ ਹੈ ਇਹਦਾ ਪੈਸਾ ਵਧ ਗਿਆ ਜੀ ਪੈਸਾ ਅੱਛਾ ਉਹ ਕਰ ਰਹੇ ਉਹ ਬਹੁਤ ਸਾਰੇ ਪਿੰਡਾਂ 'ਚ ਬਣਾਉਣ ਲੱਗੇ ਖੁਸ਼ੀ ਖੁਸ਼ੀ ਗਮੀ ਦੇ ਫੰਕਸ਼ਨ ਕਰਨ ਵਾਸਤੇ ਪੈਲਸ ਬਣਾਵਾਂਗੇ ਜਿਹਦੇ 'ਚ ਕੋਈ ਭੋਗ ਪਾਉਣਾ ਹੈ ਕਿਸੇ ਨੇ ਕੋਈ ਖੁਸ਼ੀ ਦਾ ਕੋਈ ਫੰਕਸ਼ਨ ਕਰਨਾ ਹੈ ਉਹ ਜਿਹੜੇ ਵੱਡੇ ਪੈਲਸ ਨੇ ਉਹ ਮਹਿੰਗੇ ਨੇ ਉੱਥੇ ਜਾ ਨਹੀਂ ਸਕਦੇ ਬਹੁਤ ਸਾਰੇ ਪਿੰਡਾਂ 'ਚ ਕਰ ਰਹੇ ਆ ਮਿੰਦੂ ਜੀ ਤੇ ਗਰੀਬਾਂ ਵਾਸਤੇ ਇਹ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ ਤੁਸੀਂ ਤਾਂ ਇੱਥੇ ਫੜਾ ਦਿਓ ਮੈਂ ਫੜਾ ਦੂੰਗਾ ਫੜਾ ਮੈਂ ਕਰ ਫੋਨ ਨੰਬਰ ਲਿਖ ਦਿਓ ਕੰਨਿਆ ਸੜਕਾਂ ਦਾ ਸਾਰੀਆਂ ਬਣੀਆਂ 43000 ਕਿਲੋਮੀਟਰ ਸੜਕਾਂ ਬਣਨ ਗਈਆਂ ਪ੍ਰਧਾਨ ਮੰਤਰੀ ਯੋਜਨਾ ਛੱਡੋ ਦੀ ਮੁੱਖ ਮੰਤਰੀ ਯੋਜਨਾ ਆਲਾ ਆਊਗਾ ਹੁਣ ਤੁਹਾਡੇ ਕੋਲ ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ ਹੋ ਤਾਂ ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਆਉਣ ਨਰੇਗਾ ਦੇ ਪੈਸਿਆਂ ਚ ਹੁਣ ਦੱਸੋ ਕਹਿੰਦੇ ਨਰੇਗਾ ਖਤਮ ਕਰ ਦਾਂਗੇ ਲੋ ਹੁਣ ਉਹਦੇ ਵਾਸਤੇ ਵਿਰੋਧ ਕਰਦੇ ਆ ਹੁਣ ਵੀ ਨਰੇਗਾ ਤੁਸੀਂ ਕਿਵੇਂ ਖਤਮ ਕਰ ਦੋਗੇ ਕਹਿੰਦੇ ਜੀ ਅਸੀਂ ਨਹੀਂ ਦਿੰਦੇ ਪੈਸੇ ਸਰਕਾਰ ਪੰਜਾਬ ਸਰਕਾਰ ਦੇਵੇ ਸੋ ਇਹ ਤਾਂ ਗਰੀਬਾਂ ਦੇ ਮੂੰਹ ਚ ਰੋਟੀ ਦੀ ਬੁਰਕੀ ਖੋਹਦੇ ਆ ਕੋਈ ਨਹੀਂ ਆਪਾਂ ਹੈਗੇ ਆ ਤੁਸੀਂ ਮੈਨੂੰ ਮੂਰੇ ਲਾਇਆ ਹੋਇਆ ਮੈਂ ਖੜਾ ਤੇ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਦਿੰਨੇ ਹੋ ਐਸੇ ਤਰੀਕਾ ਪਿਆਰ ਇਹ ਕਾਇਮ ਰਹੇ ਇਹੀ ਅਰਦਾਸ ਹੈ ਜੀ ਤੇ ਬਾਕੀ ਤੁਸੀਂ ਹਾਂਜੀ ਬਣ ਜਾਣਗੇ ਸਟੇਡੀਅਮ ਵੀ ਬਣੂ ਗਰਾਊਂਡ ਵੀ ਨਾਲ ਬਣੂ ਉਹਦੇ ਚ ਟਰੈਕ ਵੀ ਬਣੂ ਖੇਡਾਂ ਵਾਲੇ ਪਾਸੇ ਸਭ ਤੋਂ ਵੱਧ ਕਿਉਂਕਿ ਮੇਰੇ ਕੋਲ ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਆ ਖੇਡਾਂ ਵਾਸਤੇ ਸਭ ਤੋਂ ਵੱਧ ਪੈਸੇ ਖੇਡਾਂ